ਉਹ ਨਾਲੀ ਤਾਂ ਲਾਈਟ ਆ ਰਹੀ ਆ, ਫੀਡਰ ਤਾਂ ਚੱਲਦਾ ਹੈ। ਆਪਣੇ ਵਾਲੀ ਦਾ ਵੀ ਮੈਨੂੰ ਐ ਲੱਗਦਾ ਵੀ ਚਾਰ ਵਜੇ ਦਾ ਟਾਈਮ ਤੀ। ਦੇਖਦੇ ਆਂ ਭਲਾ, ਫੇਰ ਰੇਹ ਰੂ ਪਾਵਾਂਗੇ। ਆਈ ਕਿਉਂ ਨਹੀਂ? ਲਾਈਟ ਨੇ ਤਾਂ ਆਉਣਾ ਤੀ ਹੁਣ ਨੂੰ। ਸਵਾ ਚਾਰ, ਸਾਢੇ ਚਾਰ ਹੋ ਰਹੇ ਨੇ, ਉਹ ਚੱਲੀ ਜਾਂਦੀ ਐ ਹਲੇ। ਉਹਨੇ ਚਾਰ ਵਜੇ ਜਾਣਾ ਤੀ। ਕੀ ਗੱਲ ਹੋ ਗਈ? ਚੱਲ ਆਪਾਂ ਐਂ ਕਰਦੇ ਆਂ, ਡੀਕਦੇ ਆਂ। ਕਈ ਵਾਰੀ ਕੋਈ ਫਲਟ ਫੁਲਟ ਪੈ ਜਾਂਦਾ, ਦਸ ਮਿੰਟ ਲੇਟ ਛੱਡ ਦਿੰਦੇ ਨੇ। ਆਪਾਂ ਇੰਨੇ ਦਸ ਮਿੰਟ ਡੀਕ ਲੈਂਦੇ ਆ। ਕੋਈ ਬੰਦਾ ਵੀ ਨਹੀਂ ਹੈਗਾ, ਦਸ ਮਿੰਟ ਜਾ ਆਉਂਦੇ। ਉਹ ਬੈਠਾ ਹੈ, ਉਹਦੇ ਲਈ ਵੀ ਜਾ ਕੇ ਆਉਂਦੇ ਆ। ਦਸ ਮਿੰਟ ਇੰਨੇ ਲੰਘ ਜੂਗਾ ਟਾਈਮ। ਚੱਲ ਜਦੋਂ ਲਾਈਟ ਆ ਗਈ ਫੇਰ ਆ ਜਾਂਗੇ। ਕਿੱਧਰ ਜੇ ਵੜ ਗਿਆ ਡੂੰਗਾ ਜਾ, ਉਹ ਉੱਥੋਂ ਤਾਂ ਸਾਹਮਣੇ ਹੀ ਦਿੰਦਾ ਸੀ। ਪਤਾ ਨਹੀਂ ਓਲ ਜੀ ਚ ਕਿੱਧਰ ਵੜ ਕੇ ਬਹਿ ਗਿਆ। ਉਹ ਬਾਲਾ ਹੀ ਓਲੇ ਜੇ ਚ ਖੜਾ ਹੈ ਤੂੰ, ਕੀ ਕਰੀ ਜਾਂਦਾ ਹੈ?
ਉਹ ਮੈਂ ਤਾਂ ਮਿਰਚਾਂ ਝਾੜੂ ਜੇ ਤੋੜਦਾ।
ਮਿਰਚਾਂ ਚੋਂ ਆੜੂ?
ਹਾਂ, ਹੋਰ ਤੂੰ ਦੱਸ, ਕੋਈ ਕੰਮ ਆਇਆ ਸੀ?
ਹਾਂ, ਮੈਂ ਵੀ ਕੰਮ ਆਇਆ ਸੀ।
ਅੱਛਾ, ਕਿਵੇਂ?
ਹਾਂ, ਮੈਂ ਪੌੜੀ ਜੀ ਲੈਣ ਆਇਆ ਸੀ।
ਅੱਛਾ,
ਹਾਂ, ਹੈਗੀ ਆ ਪੌੜੀ?
ਪੌੜੀ ਦੇਖ ਲੈਨੇ ਆ। ਪੌੜੀ ਉਰੇ ਹੀ ਹੁੰਦੀ ਸੀ,
ਇੱਥੇ ਜੇ ਲੱਗੀ ਹੁੰਦੀ ਸੀ ਤੁਹਾਡੀ।
ਹੁੰਦੀ ਤਾਂ ਉਰੀ ਸੀ ਨਾ। ਉਹ ਤਾਂ ਮੈਨੂੰ ਐ ਲੱਗਦਾ ਹੈ, ਉਹ ਤਾਂ ਫਿਰ ਦੂਏ ਖੇਤ ਲੈ ਗਏ। ਦੂਏ ਖੇਤ ਆਪਣਾ ਉਹ ਆੜੂਆਂ ਦਾ ਪੇਡਾ ਨਹੀਂ ਹੈਗਾ, ਉਹ ਤਾਂ ਕਸ਼ਮੀਰੀ ਸੇਬ ਲਾਉ ਨਾ, ਉੱਡਾ ਉੱਡਾ ਕਸ਼ਮੀਰੀ ਸੇਬ।
ਹਾਂ, ਅੱਛਾ ਜੀ,
ਹਾਂ, ਉਹ ਤਾਂ ਫਿਰ ਤਾਂ ਹੀ ਦੂਜੇ ਖੇਤ ਲੈ ਗਏ ਹੋਣਗੇ।
ਚੱਲ
ਤੈਂ ਪੌੜੀ ਤੋਂ ਕੀ ਕਰਾਉਣਾ ਸੀ?
ਉਹ ਪੌੜੀ ਤੋਂ ਤਾਂ ਕਰਾਉਣਾ ਸੀ, ਸਾਡੇ ਵਾਲੇ ਨਾ ਨਰਮੇ ਦਾ ਬੀ ਲਿਆਏ ਪਤਾ ਨਹੀਂ ਕਿੱਥੋਂ।
ਹਾਂ। ਅੱਛਾ।
ਉਹ ਵੱਧ ਕੇ ਐਡਾ ਐਡਾ ਹੋ ਗਿਆ।
ਅੱਛਾ।
ਬਾਰਾਂ ਤੇਰਾਂ ਫੁੱਟ ਦਾ ਹੋ ਗਿਆ ਵੱਧ ਕੇ।
ਅੱਛਾ।
ਉਹ ਅਸੀਂ ਨੇ ਲਿਆਂਦੀਆਂ ਚਗਾਵੀਆਂ।
ਹਾਂ।
ਚੁਗਣ ਵਾਲੀਆਂ ਕਹਿੰਦੀਆਂ ਵੀ ਹੁਣ ਐਡੀ ਦੂਰ, ਕਹਿੰਦੇ ਤਾਂ ਤਾਂ ਹੱਥ ਜਾਂਦਾ ਨਹੀਂ, ਵੀ ਤੁਸੀਂ ਅੱਠ ਦਸ ਪੌੜੀਆਂ ਲਿਓ,
ਹੂੰ। ਠੀਕ ਹੈ।
ਵੀ ਉਹ ਚੜ ਕੇ ਤੋੜਿਆ ਚੁਗਿਆ ਕਰਾਂਗੇ ਨਰਮਾ।
ਠੀਕ ਹੈ।
ਹਾਂ, ਉਹ ਤਾਂ ਹੱਥ ਨਹੀਂ ਜਾਂਦਾ ਉਹਨਾਂ ਦਾ। ਮੈਂ ਆਖਿਆ ਮਹਾ ਚੱਲ ਉਹ ਭਾਈ ਤੋਂ ਪੁੱਛ ਕੇ ਆਉਣ ਦੇ।
ਹਾਂ।
ਮੈਂ ਤਾਂ ਤੇਰੇ ਲਵੇ ਪੌੜੀ ਲੈਣ ਆ ਗਿਆ ਸੀ।
ਅੱਛਾ।
ਹਾਂ।
ਉਹ ਤਾਂ ਫਿਰ ਅਸੀਂ ਗਾਹਾਂ ਵਾਲੇ ਖੇਤ ਤਾਂ ਪੌੜੀ ਤਾਂ ਲੈ ਗਏ। ਉਹ ਤਾਂ ਉੱਥੇ ਨਾ ਆਪਣਾ ਅਮਰੂਦ ਦਾ ਬੂਟਾ ਹੈ।
ਅੱਛਾ।
ਉਹ ਤੇ ਐਡੇ ਐਡੇ ਅੰਬ।
ਅੱਛਾ।
ਹਾਂ, ਫਿਰ ਉਹ ਊਂ ਤਾਂ ਉਹ ਕਰੇ ਨਹੀਂ ਜਾਂਦੇ। ਵੱਡੇ।
ਉਹ ਖਰਾਬ ਹੁੰਦੇ ਨੇ ਜਦੋਂ ਊਂ ਝਾੜ ਕੇ ਤੋੜਦੇ ਹੋ।
ਹਾਂ, ਫਿਰ ਪੌੜੀ ਲਾ ਕੇ ਫਿਰ ਐਂ ਕਰਕੇ ਲੈ ਕੇ ਆਉਣੇ ਪੈਂਦੇ ਨੇ।
ਅੱਛਾ, ਇਹ ਜੱਫਾ ਭਰਨਾ ਪੈਂਦਾ ਹੈ।
ਹਾਂ।
ਅੱਛਾ ਜੀ।
ਬਹੁਤ ਵੱਡੇ ਵੱਡੇ ਉਹਦੇ।
ਸਾਡੇ ਵੀ ਹੈਗੀ ਤੀ ਪੌੜੀ ਤਾਂ।
ਅੱਛਾ।
ਹਾਂ, ਉਹ ਸਾਡੇ ਫਿਰ ਨਿੰਬੂਆਂ ਦਾ ਬੂਟਾ ਹੈ।
ਅੱਛਾ।
ਹਾਂ, ਉੱਥੇ ਫਿਰ ਤਿੰਨ ਪੌੜੀਆਂ ਲਾਉਣੀਆਂ ਪੈਂਦੀਆਂ ਨੇ ਉਹਦੇ ਆਲੇ ਦੁਆਲੇ।
ਅੱਛਾ।
ਹਾਂ, ਉੱਥੋਂ ਫਿਰ ਉਹ ਤੋੜਨੇ ਪੈਂਦੇ ਨੇ
ਕੀ?
ਆੜੂ।
ਅੱਛਾ।
ਹਾਂ, ਉਹ ਤੋਂ ਉਹ ਫਿਰ ਅੱਡੋ ਅੱਡੀ ਜੇ ਤਾਂ ਉਹਨੂੰ ਐ ਝਾੜ ਕੇ ਉਹ ਕਰਦੇ ਆ, ਉਹੀ ਤੇਰੇ ਅੰਬਾਂ ਵਾਲੀ ਗੱਲ ਬਸ।
ਹਾਂ, ਫਿਰ ਤਾਂ ਡਿੱਗ ਕੇ ਖਰਾਬ ਹੋ।
ਡਿੱਗ ਕੇ ਉਹ ਪਿੱਲੇ ਪਿੱਲੇ ਜੇ ਹੋ ਜਾਂਦੇ ਨੇ।
ਹਾਂ।
ਫਿਰ ਉਹ ਕੱਲੇ ਕੱਲੇ ਚੁੱਕ ਚੁੱਕ ਕੇ ਤੋੜ ਤੋੜ ਕੇ ਫਿਰ ਉਹ ਕਰੀਂਦੇ ਨੇ।
ਹਾਂ।
ਪੌੜੀਆਂ ਤਾਂ ਹੈਗੀਆਂ ਤੀ ਵਾਧੂ।
ਅੱਛਾ।
ਹਾਂ, ਪੌੜੀਆਂ ਬਸ ਐ ਰੁਦੀਆਂ ਜਿਹੀਆਂ ਪਈਆਂ ਨੇ।
ਹਾਂ।
ਹੂੰ।